ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਲੀਵਾਲ। ਗੱਲ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਰਵਿੰਦ ਖੰਨਾ ਦੀ ਕਰਾਂਗੇ, ਜਿਨ੍ਹਾਂ ਦੇ ਵੱਲੋਂ ਚੋਣ ਪ੍ਰਚਾਰ ਹੋਰ ਵੀ ਤੇਜ਼ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਧੂਰੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵਰਕਰਾਂ ਦੇ ਨਾਲ ਚੋਣ ਮੀਟਿੰਗਾਂ ਕੀਤੀਆਂ ਗਈਆਂ। ਉੱਥੇ ਹੀ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਗਈ। ਇਸੇ ਦੌਰਾਨ ਜਦੋਂ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਲੋਕਾਂ ਦਾ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਮੌਕੇ ਉਹਨਾਂ ਨੇ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਵਿਰੋਧ ਬਾਰੇ ਗੱਲ ਕਰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਭ ਤੋਂ ਵੱਡਾ ਮੁੱਦਾ ਤੇ ਵਿਕਾਸ ਹੀ ਹੈ। ਸੰਗਰੂਰ ਇਲਾਕਾ ਪਿਛਲੇ ਦਸ ਸਾਲ ਤੋਂ ਰੁਲ ਗਿਆ। ਦੋ ਵਾਰ ਭਗਵੰਤ ਮਾਨ ਸਾਹਿਬ ਜਿੱਤ ਕੇ ਗਏ, ਉਹਦੇ ਬਾਅਦ ਸਿਮਰਨਜੀਤ ਸਿੰਘ ਮਾਨ ਦੋ ਸਾਲ ਵਾਸਤੇ ਐਮਪੀ ਰਿਹਾ ਇੱਥੇ। ਲਗਭਗ ਇਹਨਾਂ ਦਸ ਸਾਲਾਂ ਦੇ ਵਿੱਚ ਇਹਨਾਂ ਦੇ ਕੋਲ ਦੋ- ਦੋਨਾਂ ਨੂੰ ਮਿਲਾ ਕੇ ਪੰਜਾਹ ਕਰੋੜ ਆਪਣੇ ਐਮਪੀ ਫੰਡ ਤੋਂ ਇਹ ਖਰਚਾ ਕਰ ਸਕਦੇ ਸੀ, ਦਵਾਨੀ ਨਹੀਂ ਖਰਚੀ ਦੋਨਾਂ ਨੇ। ਤੇ ਇਸ ਕਰਕੇ ਸੰਗਰੂਰ ਨੂੰ ਡਿਵੈਲਪਮੈਂਟ ਚਾਹੀਦੀ ਹੈ, ਵਿਕਾਸ ਚਾਹੀਦਾ ਹੈ, ਰੋਜ਼ਗਾਰੀ ਚਾਹੀਦੀ ਹੈ, ਡਿਵੈਲਪਮੈਂਟ ਚਾਹੀਦੀ ਹੈ, ਤੇ ਇਸ ਲਈ ਇਹੀ ਹਮ ਸਾਡੇ ਮੁੱਦੇ ਆ।
ਪਿੰਡਾਂ ਦੇ ਵਿੱਚ ਵੀ ਜਾ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਵੇਂ ਲੋਕ ਸਾਥ ਦੇ ਰਹੇ ਨੇ?
ਬਹੁਤ ਵਧੀਆ ਮਾਹੌਲ ਹੈ, ਬਹੁਤ ਵਧੀਆ ਮਾਹੌਲ ਹੈ। ਲੋਕ ਬਹੁਤ ਵੱਡੇ ਗਿਣਤੀ ਦੇ ਵਿੱਚ, ਅੱਜ ਵੀ ਮੈਂ ਗੰਗਾ ਸਿੰਘ ਵਾਲਾ ਹੋ ਕੇ ਆਇਆ, ਪੂਰੀ ਸਮੁੱਚੀ ਪੰਚਾਇਤ ਨੂੰ ਮੈਂ ਪਾਰਟੀ ਦੇ ਵਿੱਚ ਸ਼ਾਮਿਲ ਕਰਕੇ ਆਇਆ ਤੇ ਬਹੁਤ ਸਾਰਾ ਹੱਲਾਸ਼ੇਰੀ ਮਿਲੀ ਹੈ।
ਖੰਨਾ ਸਾਹਿਬ, ਕਈ ਜਗ੍ਹਾ ਤੇ ਤੁਹਾਡਾ ਵਿਰੋਧ ਵੀ ਹੋ ਰਿਹਾ, ਕੀ ਕਾਰਨ ਹੋ ਸਕਦਾ ਹੈ?
ਕਾਰਨ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਕਾਰਨ ਹੈ। ਦੋ ਚਾਰ ਜਥੇਬੰਦੀਆਂ ਆਪਣੇ ਆਪ ਨੂੰ ਆਪਣੇ ਪੱਗ ਦਾ ਰੰਗ ਬਦਲ ਕੇ ਉਹ ਸਾਡੀ ਵਿਰੋਧ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਮੈਨੂੰ ਕੱਲ੍ਹ ਕੋਈ ਪੱਤਰਕਾਰ ਕਹਿ ਰਿਹਾ ਸੀ ਕਿ ਇਹ ਜਥੇਬੰਦੀਆਂ ਨੇ ਕਿਹਾ ਕਿ ਖੰਨਾ ਸਾਹਿਬ ਨੂੰ ਕਹੋ ਕਿ ਮੇਰੇ ਗਿਆਰਾਂ ਸਵਾਲਾਂ ਦਾ ਜਵਾਬ ਦੇ ਦੇ। ਮੈਂ ਕਿਹਾ ਮੈਂ ਇਹਨਾਂ ਨੂੰ ਗਿਆਰਾਂ ਸਵਾਲਾਂ ਦਾ ਜਵਾਬ ਦੇਣ ਲਈ ਤਿਆਰ ਹੈ ਜੇ ਉਹ ਮੇਰੇ ਦੋ ਸਵਾਲਾਂ ਦਾ ਜਵਾਬ ਦੇ ਦੇ। ਤਾਂ ਕਹਿੰਦੇ ਕੀ ਹੈ ਤੇਰੇ ਦੋ ਸਵਾਲ? ਮੈਂ ਕਿਹਾ ਮੇਰੇ ਦੋ ਸਵਾਲ ਇਹ ਹੈ ਕਿ ਅਰਵਿੰਦ ਖੰਨਾ ਨੇ ਇੱਥੇ ਪੱਚੀ ਸਾਲ ਨਿਸ਼ਕਾਮ ਸੇਵਾ ਕੀਤੀ, ਉਮੀਦ ਸੰਸਥਾ ਨੇ ਇੱਥੇ ਪੱਚੀ ਸਾਲ ਗਰੀਬਾਂ ਦੀ, ਕਿਸਾਨਾਂ ਦੀ, ਮੇਰੀ ਮਾਤਾਵਾਂ ਦੀ, ਮੇਰੀ ਬਹਿਨਾਂ ਦੀ ਮਦਦ ਕੀਤੀ। ਤੁਸੀਂ ਮੈਨੂੰ ਇੱਕ ਬੰਦਾ ਖੜੇ ਹੋ ਕੇ ਦੇ ਕਹਿ ਦੇ ਕਿ ਮੈਂ ਉਹਦੇ ਨਾਲ ਧੱਕਾ ਕੀਤਾ ਜਾਂ ਉਹਦੀ ਜ਼ਮੀਨ ਤੇ ਕਬਜ਼ਾ ਕੀਤਾ ਜਾਂ ਉਹਦਾ ਘਰ ਲੁੱਟਿਆ। ਮੈਂ ਕਿਹਾ ਪਹਿਲਾਂ ਤਾਂ ਮੈਨੂੰ ਇਹ ਦੱਸ ਦੇ ਕਿ ਅਰਵਿੰਦ ਖੰਨਾ ਦੀ ਛਵੀ, ਮੈਂ ਤਾਂ ਆਪਣੇ ਨਾਮ ਤੇ ਵੋਟ ਮੰਗ ਰਿਹਾ ਤੇ ਮੈਂ ਕਿੱਥੇ ਕਿਸੇ ਦਾ ਕਸੂਰਵਾਰ? ਪਹਿਲੀ ਗੱਲ। ਦੂਜੀ ਗੱਲ, ਮੈਨੂੰ ਇਹ ਦੱਸ ਦੇ ਕਿ ਇਹ ਜੋ ਜਥੇਬੰਦੀਆਂ ਗੱਲ ਕਰ ਰਹੀਆਂ, ਇਹਨਾਂ ਨੇ ਕਦੀ ਕਿਸੇ ਨੂੰ ਇੱਕ ਦਵਾਈ ਦਿੱਤੀ ਹੋਣੀ, ਕਿਸੇ ਦਾ ਕਦੀ ਇਲਾਜ ਕਰਾਇਆ ਹੋਣਾ? ਠੀਕ ਹੈ। ਉਮੀਦ ਸੰਸਥਾ ਲੋਕਾਂ ਦਾ ਮੁਫਤ ਇਲਾਜ ਕਰ ਰਹੀ ਹੈ, ਲੋਕਾਂ ਨੂੰ ਰੋਜ਼ਗਾਰੀ ਦੇ ਰਹੀ ਹੈ, ਠੀਕ ਹੈ। ਇਹਦਾ ਮੈਨੂੰ ਜਵਾਬ ਦੇ ਦੇ ਕਿ ਮੇਰੇ ਮੁਕਾਬਲੇ, ਉਮੀਦ ਸੰਸਥਾ ਦੇ ਮੁਕਾਬਲੇ ਇਹਨਾਂ ਨੇ ਕੀ ਕੀਤਾ? ਔਰ ਜਦ ਮੈਂ ਦਵਾਈ ਦਿੰਦਾ ਸੀ ਔਰ ਦਿੰਦਾ ਹੈ, ਮੈਂ ਇਹ ਤਾਂ ਨਹੀਂ ਪੁੱਛਦਾ ਕਿ ਤੂੰ ਵੋਟ ਕਿਹਨੂੰ ਪਾਣੀ ਹੈ। ਮੈਂ ਤਾਂ ਨਿਸ਼ਕਾਮ ਪਾਰਟੀ ਪੱਧਰ ਤੋਂ ਉੱਠ ਕੇ ਲੋਕਾਂ ਦੀ ਸੇਵਾ ਕੀਤੀ ਹੈ। ਮੈਂ ਜਥੇਬੰਦੀਆਂ ਨੇ ਪੁੱਛਣਾ ਚਾਹੁੰਦਾ ਕਿ ਜੋ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਯੋਜਨਾ ਹੈ, ਇਸ ਜਥੇਬੰਦੀ ਤੋਂ ਕਿਸੇ ਨੇ ਉਹ ਲੁਟਾਈ ਹੈ ਜਾਂ ਉਹ ਲੈ ਰਹੇ ਹੋ ਪੈਸਾ?
ਪਹਿਲੇ ਮੈਨੂੰ ਇਹਦਾ ਜਵਾਬ ਦੇ ਦਿਓ। ਦੂਜਾ, ਮੈਨੂੰ ਇਹਦਾ ਜਵਾਬ ਦੇ ਦਿਓ ਕਿ ਮੈਂ ਕਿਹਦਾ ਕੁਝ ਵਿਗਾੜਿਆ ਹੋ, ਫਿਰ ਮੈਂ ਅੱਗੇ ਗੱਲ ਕਰਨ ਲਈ ਤਿਆਰ।
ਅੱਜ ਕਿਸਾਨਾਂ ਨਾਲ ਵੀ ਜਿਹੜੀ ਭਰਵੀਂ ਮੀਟਿੰਗ ਹੋ ਰਹੀ ਹੈ, ਕੀ ਉਹ ਕਿਵੇਂ ਕਹੋਗੇ ਇਸ ਨੂੰ?
ਕਿਹਦੇ ਨਾਲ ਮੀਟਿੰਗ ਹੋ ਰਹੀ ਹੈ?
ਕਿਸਾਨਾਂ ਨਾਲ, ਤੁਹਾਡੀ ਅੰਦਰ ਜਿਹੜੀ ਵਪਾਰੀਆਂ ਨਾਲ, ਕਿਸਾਨਾਂ ਨਾਲ ਮੀਟਿੰਗ ਹੈ।
ਮੀਟਿੰਗ ਹੋ ਰਹੀ ਹੈ, ਮੇਰੀ ਮੀਟਿੰਗ ਹੋ ਰਹੀ ਹੈ।
Sky News Punjab ਦੇ ਲਈ ਸੰਗਰੂਰ ਤੋਂ ਗੁਰਵਿੰਦਰ ਸਿੰਘ ਦੀ ਰਿਪੋਰਟ।